ਵਾਪਸ ਕਰੋ, ਵਾਪਸ ਕਰੋ। ਕੱਟੇ ਹੋਏ ਇਨਸੈਂਟਿਵ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਆਲ ਇੰਡੀਆ ਆਸ਼ਾ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਪਣੀ ਕੋਲੋਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਮੁਰਦਾਬਾਦ, ਮੁਰਦਾਬਾਦ। ਸੈਂਟਰ ਗਵਰਨਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹਾਏ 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 ਹਾਏ।
ਹਾਂਜੀ ਮੈਮ, ਕੀ ਨਾਮ ਆਪਣਾ?
ਮੇਰਾ ਨਾਮ ਸੀਮਾ ਸੋਹਲ, ਮੈਂ ਪੰਜਾਬ ਆਲ ਇੰਡੀਆ ਦੀ ਜ਼ਿਲ੍ਹਾ ਸਕੱਤਰ ਸੀਮਾ ਸੋਹਲ ਹਾਂ।
ਜਿਹੜਾ ਅੱਜ ਤੁਸੀਂ ਧਰਨਾ ਲਗਾ ਕੇ ਬੈਠੇ ਹੋ ਆਪਣੀਆਂ ਮੰਗਾਂ, ਕੀ ਮੰਗਾਂ ਨੇ, ਕਿਹੜੇ ਖਿਲਾਫ ਧਰਨਾ ਲਗਾ ਕੇ ਬੈਠੇ?
ਦੇਖੋ, ਤੇ ਇਸੇ ਤੇਰਾਂ ਮਾਰਚ ਨੂੰ ਸ- ਪੰਜਾਬ ਸਰਕਾਰ ਦੇ ਜ- ਜਿਹੜੀ ਸੈਂਟਰ ਦੀ ਸਰਕਾਰ, ਇਹਨਾਂ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਅਠਵੰਜਾ ਸਾਲ ਦੀਆਂ ਆਸ਼ਾ ਵਰਕਰ ਫੈਸਿਲੇਟਰਾਂ ਨੂੰ ਘਰ ਭੇਜ ਦਿੱਤਾ ਵਾ। ਅਸੀਂ ਉਸ ਖਿਲਾਫ ਨਹੀਂ ਧਰਨਾ ਲਾਇਆ ਕਿ ਉਹਨਾਂ ਨੂੰ ਘਰ ਕਿਉਂ ਭੇਜਿਆ ਜਾ ਰਿਹਾ, ਉਹਨਾਂ ਨੂੰ ਤੁਸੀਂ ਰਿਟਾਇਰ ਕਿਉਂ ਕੀਤਾ। ਗੱਲ ਸਾਡੀ ਇਹ ਹੈ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਜਿਹੜੇ ਮੇਨ ਸੋਲਾਂ ਸਤਾਰਾਂ ਸਾਲ ਇਸ ਹਸਪਤਾਲਾਂ ਦੇ ਵਿੱਚ ਧੱਕੇ ਖਾ ਕੇ ਕੱਢੇ ਨੇ, ਲਗਾਤਾਰ ਮਰੀਜ਼ਾਂ ਨੂੰ ਲੈ ਕੇ ਇੱਥੇ ਆਉਂਦੀਆਂ, ਉਹਨਾਂ ਦੀ ਸਿਹਤ ਸਹੂਲਤਾਂ ਦਵਾਉਂਦੇ ਸੀ। ਪਰ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਬੈਠ ਕੇ ਖਾਣ ਦਾ ਵੇਲਾ ਆਇਆ ਤਾਂ ਉਹਨਾਂ ਨੂੰ ਸਿਰਫ ਇੰਝ ਹੀ ਜਿਵੇਂ ਖਾਲੀ ਠੂਠਾ ਫੜਾ ਕੇ ਕੱਢ ਦਿੱਤਾ ਜਾਂਦਾ ਕਿ ਜਾ ਕੇ ਆਪਣੇ ਘਰ ਆਰਾਮ ਕਰੋ। ਇਸ ਟਾਈਮ ਤੇ ਉਹਨਾਂ ਨੂੰ ਕਿਤੇ ਕਮਾਉਣ ਜੋਗੀਆਂ ਵੀ ਨਹੀਂ ਹੈ ਉਹ ਕਿ ਜਾ ਕੇ ਕਿਤੇ ਨਵਾਂ ਕੰਮ ਕਰ ਲੈਣਗੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਕਿ ਜਿਹੜੀਆਂ ਕੁੜੀਆਂ ਇਹਨਾਂ ਨੇ ਕੱਢੀਆਂ ਹੈ, ਉਹਨਾਂ ਨੂੰ ਜਿਹੜਾ ਇਨਸੈਂਟਿਵ ਤੇ ਜਿਹੜਾ ਪਹਿਲਾਂ ਇਹਨਾਂ ਇਨਸੈਂਟਿਵ, ਸੌਰੀ, ਇਹਨਾਂ ਨੇ ਸਾਡੇ ਜਿਹੜੇ ਆਸ਼ਾ ਵਰਕਰ ਇਨਸੈਂਟਿਵ ਬਣਦੇ ਸੀ, ਉਹ ਵੀ ਕੱਟ ਦਿੱਤੇ ਗਏ ਨੇ। ਅਠਵੰਜਾ ਸਾਲ ਤੇ ਕੱਢੀ, ਉਹਦੇ ਨਾਲ ਜਿੰਨਾ ਵੀ ਸਾਡੀ ਰਿਪੋਰਟ ਬਣਦੀ ਸੀ, ਉਹ ਵੀ ਕੱਟ ਦਿੱਤੀ ਗਈ। ਅਸੀਂ ਕਹਿੰਦੇ ਹਾਂ ਕਿ ਜਿਹੜੇ ਉਹਨਾਂ ਨੂੰ ਅਠਵੰਜਾ ਸਾਲ ਤੋਂ ਹੀ ਫਾਰਗ ਕੀਤਾ, ਉਹਨਾਂ ਨੂੰ ਜੋ ਬਣਦਾ ਵਾ ਵੇਤਨ ਦੇ ਹਿਸਾਬ ਨਾਲ, ਜੋ ਅ, ਅਠਵੰਜਾ ਸਾਲ ਦੇ ਕੱਢਣ ਪੰਜ ਲੱਖ ਰੁਪਈਆ ਆਸ਼ਾ ਨੂੰ ਦੇ ਕੇ ਭੇਜਣ। ਉਹ ਉਸ ਤੋਂ ਇਲਾਵਾ ਦਸ ਹਜ਼ਾਰ ਰੁਪਇਆ ਜਿਹੜੀ ਪੈਨਸ਼ਨ ਉਹਨੂੰ ਘਰ ਬੈਠੀ ਨੂੰ ਰੋਟੀ ਉਹਦੀ ਚੱਲੇ, ਉਹਨੂੰ ਕੋਈ ਸਾਂਭਣ ਵਾਲਾ ਨਹੀਂ, ਉਹ ਜਾਰੀ ਕੀਤੀ ਜਾਵੇ।
ਹਾਂਜੀ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਮਨਜੀਤ ਕੌਰ, ਆਸ਼ਾ ਵਰਕਰ ਹੈ।
ਜਿਹੜਾ ਤੁਸੀਂ ਅੱਜ ਧਰਨਾ ਲਗਾ ਕੇ ਬੈਠੇ ਹੋ ਪੰਜਾਬ ਸਰਕਾਰ ਦੇ ਖਿਲਾਫ ਸਿਵਲ ਹਸਪੀਟਲ ਤਰਨਤਾਰਨ ਦੇ ਵਿਖੇ, ਕੀ ਮੰਗਾਂ ਤੁਹਾਡੀ?
ਸਰ, ਸਾਡੀਆਂ ਮੰਗਾਂ ਇਹ ਹੈਗੀਆਂ ਵਾ, ਕਿਉਂਕਿ ਸਾਡੇ ਕੋਲੋਂ ਜੋ ਵੀ ਦੋ ਹਜ਼ਾਰ ਅੱਠ ਤੋਂ ਅਸੀਂ ਇਸ ਆਸ਼ਾ ਵਰਕਰ ਡਿਊਟੀ ਕਰ ਰਹੇ ਹਾਂ ਤੇ ਇੱਕ ਨਿਗੂਣੇ ਜਿਹੇ ਮਾਣ ਭੱਤੇ 'ਤੇ ਅਸੀਂ ਡਿਊਟੀ ਕੀਤੀ ਆ ਤੇ ਸਰਕਾਰ ਨੇ ਸਾਨੂੰ ਕੁਛ ਵੀ ਮਤਲਬ ਕਿ ਸਾਡੇ ਬਾਰੇ ਨਹੀਂ ਸੋਚਿਆ। ਜਦੋਂ ਕਰੋਨਾ ਦਾ ਮਤਲਬ ਮਹਾਂਮਾਰੀ ਦੀ ਹੈਗੀ ਸੀ, ਬਿਮਾਰੀ ਫੈਲੀ ਸੀ, ਕੁੱਲ ਦੁਨੀਆ ਸਾਰੇ ਆਪੋ ਆਪਣੇ ਅੰਦਰ ਹੀ ਵੜੇ ਸੀ। ਆਸ਼ਾ ਵਰਕਰ ਨੇ ਅੱਗੇ ਹੋ ਕੇ ਇਹ ਮਹਾਂਮਾਰੀ ਬਿਮਾਰੀ ਨੂੰ, ਕਿਉਂਕਿ ਲੋਕਾਂ ਨੂੰ ਜਾਗਰੂਕ ਕੀਤਾ ਸੀ ਤੇ ਇਸ ਕਰਕੇ ਸਾਨੂੰ ਉਸ ਵੇਲੇ ਸਰਕਾਰ ਰੀੜ੍ਹ ਦੀ ਹੱਡੀ ਮੰਨਦੀ ਸੀਗੀ ਵੀ ਇਹ ਇੱਕ ਆਸ਼ਾ ਦਾ ਕੰਮ ਆ, ਕਿਉਂਕਿ ਇਹਨਾਂ ਨੇ ਜੋ ਕਰੋਨਾ ਦੀ ਜੰਗ ਜਿੱਤੀ ਆ, ਹੋਰ ਕੋਈ ਵੀ ਇਹ ਕੰਮ ਨਹੀਂ ਸੀ ਕਰ ਸਕਦਾ। ਪਰ ਇਸ ਟਾਈਮ 'ਤੇ ਜੋ ਸਰਕਾਰ ਨੇ ਸਾਡੇ ਨਾਲ ਕੀਤਾ, ਕੋਝਾ ਮਜ਼ਾਕ ਕੀਤਾ ਹੈਗਾ, ਕਿਉਂਕਿ ਸਾਡੇ ਇੱਕ ਮਾਣ ਭੱਤਾ ਜਿਹੜਾ ਸੀ ਵਧਾਉਣ ਦੀ ਬਜਾਏ ਸਾਡੇ ਇਨਸੈਂਟਿਵ ਨੂੰ ਕੱਟ ਲਏ ਉਹਨਾਂ ਨੇ। ਸਾਡੀ ਅਠਵੰਜਾ ਸਾਲ ਦੀਆਂ ਜਿਹੜੀਆਂ ਭੈਣਾਂ ਵਾ, ਉਹਨਾਂ ਨੂੰ ਇਹਨਾਂ ਨੇ ਸੇਵਾ ਮੁਕਤ ਕੀਤਾ ਹੋਇਆ ਹੈ ਕਿਉਂਕਿ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਉਹਨਾਂ ਦੀ ਪੈਂਹਠ ਸਾਲ ਉਮਰ ਕੀਤੀ ਜਾਵੇ, ਡਿਊਟੀ ਤੇ ਵਾਪਸ ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ ਨੂੰ ਜਦੋਂ ਸੇਵਾ ਮੁਕਤ ਕਰਨਾ ਹੈ ਪੰਜ ਲੱਖ ਰੁਪਈਆ ਰਾਸ਼ੀ ਵਜੋਂ ਦਿੱਤਾ ਜਾਵੇ, ਦਸ ਹਜ਼ਾਰ ਦੀ ਉਹਨਾਂ ਦੀ ਪੇਮੈਂਟ ਬੱਝੇ। ਅਤੇ ਕਿਉਂਕਿ ਵੇਖੋ, ਸੇਵਾ ਕਰਕੇ ਸਤਾਰਾਂ ਸਾਲ ਅਤੇ ਨਿਹੱਥਿਆਂ ਘਰ ਜਾਣਾ ਅਤੇ ਇਹਦੇ ਵਿੱਚ ਕੋਈ ਤੁਹਾਨੂੰ ਪਤਾ ਚੰਗੀ ਗੱਲ ਨਹੀਂ ਆ। ਇਸ ਕਿਸੇ ਵੀ ਆਪਾਂ ਸਰਕਾਰ ਨੇ ਮੰਨਦੇ ਹਾਂ ਅਠਵੰਜਾ ਸਾਲ ਦੀ ਤਹਿ ਮਤਲਬ ਸਭ ਨੂੰ ਕਰਦੇ ਆ ਰਿਟਾਇਰਮੈਂਟ, ਪਰ ਉਹਨਾਂ ਨੂੰ ਸਰਕਾਰ ਮਾਣ ਭੱਤਾ ਦਿੰਦੀ ਆ, ਉਹਨਾਂ ਦੀਆਂ ਪੈਨਸ਼ਨਾਂ ਬਣਦੀ ਆ, ਬੁਢਾਪੇ ਦੀ ਲਾਠੀ ਦਾ ਸਹਾਰਾ ਬਣਦਾ ਹੈ। ਪਰ ਜਿਹੜੀਆਂ ਸਾਡੀਆਂ ਭੈਣਾਂ ਅੱਜ ਘਰੋਂ ਜਾ ਰਹੀਆਂ ਨਿਹੱਥੀਆਂ, ਬਹੁਤ ਇੱਕ ਕਮਜ਼ੋਰ ਵਰਗ ਚੋਂ ਭੈਣਾਂ ਉੱਠ ਕੇ ਡਿਊਟੀ ਕਰ ਰਹੀਆਂ ਸੀਗੀਆਂ। ਕੋਈ ਵਿਚਾਰੀ ਵਿਧਵਾ ਹੈ, ਕਿਸੇ ਦਾ ਕੋਈ ਘਰ ਦਾ ਗੁਜ਼ਾਰਾ ਬਹੁਤ ਇਸੇ ਹੀ ਕੰਮ 'ਤੇ ਚੱਲਦਾ ਸੀ ਅਤੇ ਸਰਕਾਰ ਨੇ ਸਾਨੂੰ ਇੱਕ ਕੋਝਾ ਮਜ਼ਾਕ ਕੀਤਾ। ਸਾਨੂੰ ਸਾਡੀਆਂ ਹੱਕੀ ਮੰਗਾਂ ਨਹੀਂ ਮੰਨਦੇ। ਅਸੀਂ ਉਹਨਾਂ ਵਾਸਤੇ ਜੋ ਸਾਡੀ ਪ੍ਰਧਾਨ ਸਾਹਿਬਾਨ, ਸਾਡੀ ਯੂਨੀਅਨ ਅੱਗੇ ਕੋਈ ਉਲੀਕੂਗੀ ਫੈਸਲਾ, ਅਸੀਂ ਉਹਦੇ ਤੱਕ ਅਕੋਰਡਿੰਗ ਚੱਲਾਂਗੇ।
ਨੇ ਆਪ ਨੂੰ
ਸਰ, ਮੇਰਾ ਨਾਮ ਰੂਪਿੰਦਰ ਕੌਰ, ਮੈਂ ਆਸ਼ਾ ਵਰਕਰ ਬੈਲੇ ਸੈਂਟਰ ਤੋਂ।
ਕੀ ਕਹਿਣਾ ਚਾਹੁੰਦੇ ਹੋ ਧਰਨਾ ਲਾ ਕੇ?
ਸਰ, ਕਹਿਣਾ ਤੇ ਬਸ ਸਾਡਾ ਅ, ਮੈਂ ਇਹੀ ਚਾਹੁੰਦੀ ਹਾਂ ਕਿ ਜੇ ਸਾਡੇ ਜਿੰਨਾ ਅਸੀਂ ਹੱਕਾਂ ਕਰਕੇ ਬੈਠੇ ਹਾਂ, ਜਿਵੇਂ ਕਿ ਅਠਵੰਜਾ ਸਾਲ ਵਾਲੀਆਂ ਸਾਡੀਆਂ ਭੈਣਾਂ ਜਿਨ੍ਹਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਹਨਾਂ ਨੂੰ ਉਹਨਾਂ ਦੀ ਉਮਰ ਹੱਦ ਪੈਂਹਠ ਸਾਲ ਤੱਕ ਵਧਾ ਕੇ ਕੀਤੀ ਜਾਵੇ ਤੇ ਜੇ ਨਹੀਂ ਤੇ ਫਿਰ ਉਹਨਾਂ ਦੇ ਬਣਦੇ ਹੱਕ ਦਿੱਤੇ ਜਾਣ, ਜਿਵੇਂ ਕਿ ਪੰਜ ਹਜ਼ਾਰ ਪੰਜ ਲੱਖ ਰੁਪਈਆ ਰਿਟਾਇਰਮੈਂਟ ਤੇ ਦਸ ਹਜ਼ਾਰ ਵਿਦਆਊਟ ਪੈਨਸ਼ਨ ਪਰ ਮੰਥ ਦੀ ਦਿੱਤੀ ਜਾਵੇ।
ਜੇ ਕੋਈ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਕੀ ਕਰੋਗੇ?
ਜੇਕਰ ਸਰਕਾਰ ਮੰਨ- ਮੰਗਾਂ ਸਾਡੀਆਂ ਨਹੀਂ ਮੰਨਦੀ ਤੇ ਅਸੀਂ ਐਵੇਂ ਹੀ ਧਰਨੇ ਜਾਰੀ ਰੱਖਾਂਗੇ। ਬਸ ਸਾਡੇ ਧਰਨੇ ਜਾਰੀ ਰਹਿਣਗੇ ਐਵੇਂ ਅੱਗੇ।